ਲੈ ਹਾਲ ਚਾਲ ਜਾਣਨ ਵਾਸਤੇ ਨਹੀਂ ਪਹੁੰਚ ਰਿਹਾ। ਕੀ ਸਮਝਦੇ ਹੋ ਇਸ ਪਿੱਛੇ ਜੀ? ਔਰ ਅਠਾਈ ਦਿਨ ਹੋ ਚੁੱਕੇ ਨੇ ਟੋਟਲ।
ਤੁਸੀਂ ਇਹ ਵੇਖ ਲਓ ਫਰਕ ਕਿੰਨਾ ਆ। ਇੱਕ ਕਿਸਾਨ ਪਤਾ ਲੱਗਣ ਡਿਆ ਡੇ ਬਾਈ ਡੇ ਉਹਦੀ ਸਿਹਤ 'ਚ ਗਿਰਾਵਟ ਆ ਰਹੀ ਹੈ ਡੱਲੇਵਾਲ ਸਾਹਿਬ ਦੀ, ਔਰ ਸਮੁੱਚੇ ਮੀਡੀਆ ਦੇ ਵਿੱਚ ਸਮੁੱਚੀ ਆਪੋਜੀਸ਼ਨ ਪਾਰਟੀਆਂ ਸਾਰੀਆਂ ਜਿਹਨੂੰ ਵੀ ਦਰਦ ਆ, ਐਨ ਜੀ ਓ ਵੀ ਜਾ ਰਹੇ ਆ, ਪਰ ਵੇਖ ਲਓ ਸਰਕਾਰ ਦੀ ਇੱਕ ਬੰਦੇ ਦੇ ਇੰਨੀ ਕੁ, ਮੇਰਾ ਖਿਆਲ ਹੈ ਵੀ ਉਹ ਵੀ ਪਤਾ ਨਹੀਂ ਕਿੱਦਾਂ ਉਹਦੇ ਆਈ ਹੋਊਗੀ ਝਰੀਟ ਔਰ ਕਿਤੇ ਸੱਟ ਲੱਗੀ ਮਾੜੀ ਮੋਟੀ ਕੀ ਹੋਇਆ, ਬਟ ਉਹਦਾ ਪਤਾ ਲੈਣ ਲਈ ਇਹ ਮਤਲਬ ਦੋਹਾਂ ਢਾਈਆਂ ਘੰਟਿਆਂ 'ਚ ਸਮੁੱਚੀ ਮਿਨਿਸਟਰੀ ਸੈਂਟਰ ਦੀ ਉੱਥੇ ਚਲੇ ਗਈ। ਜਿਹੜਾ ਬੰਦਾ ਲੋਕਾਂ ਦੇ ਹੱਕਾਂ ਦੀ ਲੜ ਰਿਹਾ, ਜਿਹੜਾ ਸੰਵਿਧਾਨ ਲਈ ਲੜ ਰਿਹਾ, ਕਿਉਂਕਿ ਡੱਲੇਵਾਲ ਸਾਹਿਬ ਕੀ ਮੰਗ ਰਹੇ ਆ? ਕਨਸਟੀਟਿਊਸ਼ਨ ਰਾਈਟ, ਸਾਨੂੰ ਐਜੀਟੇਸ਼ਨ ਕਰ ਲੈਣ ਦਿਓ, ਸਾਨੂੰ ਦਿੱਲੀ ਜਾ ਲੈਣ ਦਿਓ, ਅਸੀਂ ਆਪਣੀ ਗੱਲ ਰੱਖਣੀ ਹੈ, ਜਿਹੜਾ ਕਿ ਅਧਿਕਾਰ ਹੈ। ਤੇ ਦੂਜੇ ਬੰਨੇ ਜਿਹੜੇ ਬੰਦੇ ਅਧਿਕਾਰ ਦੀ ਅਧਿਕਾਰ ਨੂੰ ਕੁਚਲ ਰਹੇ ਆ, ਉਹਨਾਂ ਦੇ ਇੱਕ ਬੰਦੇ ਨੂੰ ਡਰਾਮਾ ਕਰਕੇ, ਇੱਕ ਡਰਾਮੇ ਡਰਾਮੈਟਿਕ ਤਰੀਕੇ ਦੇ ਨਾਲ ਭਰਤੀ ਕਰਕੇ ਉਹਦਾ ਪਤਾ ਲੈਣ ਜਾ ਰਹੇ ਆ। ਇਹ ਫਰਕ ਹੈ ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ, ਔਰ ਇਹ ਉਹਨਾਂ ਦੇ ਮਨ ਦਾ ਮਨਸ਼ਾ ਹੈ, ਉਹਨਾਂ ਦੀ ਮਾਨਸਿਕਤਾ ਜਿਹੜੀ ਹੈ, ਮਤਲਬ ਬਿਲਕੁਲ ਸੰਤੁਲਨ ਉਹਨਾਂ ਦਾ ਗੈਪ ਹੋ ਚੁੱਕਾ ਆ। ਉਹਨਾਂ ਨੂੰ ਸਿਰਫ ਇੱਕ ਹੀ ਦਿਖਦਾ ਹੈ ਕਿ ਡਿਕਟੇਟਰਸ਼ਿਪ, ਧੱਕਾ ਕਿੱਦਾਂ ਕਰਨਾ, ਉਸੇ ਤੇ ਹੀ ਉਹ ਕਾਇਮ ਨੇ, ਉਹੀ ਉਹ ਕਰ ਰਹੇ ਨੇ। ਜੇ ਮਨ 'ਚ ਕੁਝ ਵੀ ਸੰਵਿਧਾਨ ਦੇ ਪ੍ਰਤੀ ਜਿਹੜਾ ਪਝੱਤਰ ਸਾਲਾਂ ਅਸੀਂ ਮਨਾ ਰਹੇ ਹਾਂ, ਜੇ।